ਉੱਤਰੀ ਇਥੋਪੀਆ 'ਚ ਇੱਕ ਲੰਬੇ ਸਮੇਂ ਤੋਂ ਸੁਸਤ ਜਵਾਲਾਮੁਖੀ ਫਟ ਗਿਆ, ਜੋ ਕਿ ਬਾਰਾਂ ਹਜ਼ਾਰ ਸਾਲਾਂ ਦੇ ਅੰਤਰਾਲ ਤੋਂ ਬਾਅਦ ਫਟਿਆ। ਫਟਣ ਨਾਲ ਪੈਦਾ ਹੋਈ ਰਾਖ ਲਾਲ ਸਾਗਰ ਤੋਂ ਪਾਰ ਯਮਨ ਤੇ ਓਮਾਨ ਤੋਂ ਹੁੰਦੀ ਹੋਈ ਹੁਣ ਅਰਬ ਸਾਗਰ 'ਚ ਉੱਤਰੀ ਭਾਰਤ ਵੱਲ ਵਧ ਰਹੀ ਹੈ। ਸੰਘਣੀ ਰਾਖ ਹੁਣ ਦਿੱਲੀ, ਹਰਿਆਣਾ ਤੇ ਪੱਛਮੀ ਉੱਤਰ ਪ੍ਰਦੇਸ਼ ਤੋਂ ਲੰਘ ਰਹੀ ਹੈ। ਇਥੋਪੀਆ ਦੇ ਅਫਾਰ ਖੇਤਰ 'ਚ ਹੈਲੀ ਗੁਬੀ ਜਵਾਲਾਮੁਖੀ, ਜੋ ਕਿ ਅਦੀਸ ਅਬਾਬਾ ਤੋਂ ਲਗਭਗ ਅੱਠ ਸੌ ਕਿਲੋਮੀਟਰ ਉੱਤਰ ਪੂਰਬ 'ਚ ਸਥਿਤ ਹੈ, ਐਤਵਾਰ ਸਵੇਰੇ ਕਈ ਘੰਟਿਆਂ ਤੱਕ ਫਟਦਾ ਰਿਹਾ, ਜਿਸ ਨਾਲ ਨੇੜਲੇ ਪਿੰਡ ਸੁਆਹ ਦੀ ਪਰਤ ਹੇਠ ਢੱਕ ਗਏ ਨੇ। ਫਰਾਂਸ ਦੇ ਟੂਲੂਜ਼ ਜਵਾਲਾਮੁਖੀ ਐਸ਼ ਐਡਵਾਈਜ਼ਰੀ ਸੈਂਟਰ ਦੇ ਅਨੁਸਾਰ ਜਵਾਲਾਮੁਖੀ ਦੇ ਫਟਣ ਨਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਜਿਸ ਨਾਲ ਅਸਮਾਨ 'ਚ ਚੌਦਾਂ ਕਿਲੋਮੀਟਰ ਤੱਕ ਧੂੰਏਂ ਦੇ ਸੰਘਣੇ ਗੁਬਾਰ ਫੈਲ ਗਏ ਨੇ, ਜਿਸ ਨਾਲ ਯਮਨ, ਓਮਾਨ, ਭਾਰਤ ਅਤੇ ਉੱਤਰੀ ਪਾਕਿਸਤਾਨ 'ਚ ਸੁਆਹ ਦੇ ਬੱਦਲ ਵੀ ਫੈਲ ਗਏ ਨੇ। ਇੱਕ ਸਥਾਨਕ ਪ੍ਰਸ਼ਾਸਕ ਮੁਹੰਮਦ ਸੈਦ ਨੇ ਕਿਹਾ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇਸ ਜਵਾਲਾਮੁਖੀ ਦੇ ਫਟਣ ਨਾਲ ਪਸ਼ੂ ਪਾਲਕਾਂ ਦੀ ਸਥਾਨਕ ਭਾਈਚਾਰੇ ਲਈ ਆਰਥਿਕ ਪ੍ਰਭਾਵ ਪੈ ਸਕਦੇ ਨੇ। ਹਾਲਾਂਕਿ ਹੁਣ ਤੱਕ ਕੋਈ ਮਨੁੱਖੀ ਜਾਨ ਤੇ ਪਸ਼ੂ ਦੀ ਮੌਤ ਵੀ ਨਹੀਂ ਹੋਈ, ਪਰ ਬਹੁਤ ਸਾਰੇ ਪਿੰਡਾਂ ਸੁਆਹ 'ਚ ਢੱਕ ਗਏ ਨੇ ਤੇ ਨਤੀਜੇ ਵਜੋਂ ਉਹਨਾਂ ਦੇ ਜਾਨਵਰਾਂ ਕੋਲ ਚਾਰਾ ਵੀ ਬਹੁਤ ਘਟ ਗਿਆ। ਤੁਹਾਨੂੰ ਦੱਸ ਦਈਏ ਕਿ ਜਵਾਲਾਮੁਖੀ, ਜੋ ਕਿ ਲਗਭਗ ਪੰਜ ਸੌ ਮੀਟਰ ਦੀ ਉਚਾਈ ਉੱਤੇ ਹੈ, ਰਿਫਟ ਵੈਲੀ ਦੇ ਅੰਦਰ ਸਥਿਤ ਹੈ, ਜੋ ਕਿ ਤੀਬਰ ਭੂ ਵਿਗਿਆਨਕ ਗਤੀਵਿਧੀਆਂ ਦਾ ਇੱਕ ਖੇਤਰ ਹੈ, ਜਿੱਥੇ ਦੋ ਟੈਕਟੋਨਿਕ ਪਲੇਟਾਂ ਮਿਲਦੀਆਂ ਨੇ।